ਸ੍ਰੀ ਅਕਾਲ ਜੀ ਸਾਰਿਆਂ ਨੂੰ। ਲੱਗਿਆ ਜੀ ਅੱਜ ਇੱਕ ਹੋਰ ਨਵਾਂ ਬਲੌਗ ਪਾਉਣ। ਅੱਜ ਆ ਜੀ ਆਪਣਾ ਤੂੜੀ ਬਣਾਉਣ ਦਾ last day ਜੀ। ਅੱਜ ਯਾਰ ਤੇ ਕੱਲ੍ਹ ਨੂੰ ਥੋੜ੍ਹਾ ਜਿਹਾ ਮੰਨ ਕੇ ਚੱਲੋ ਵੀ ਦੋ ਤਿੰਨ ਟਰਾਲੀਆਂ ਬਚਣਗੀਆਂ ਜੀ ਤਕਰੀਬਨ। ਅੱਜ ਆਪਣਾ ਨਿਬੜੇ ਜਾਣਾ ਤੂੜੀ ਦਾ ਜੀ ਸਾਰਾ। ਕਰ ਲਿਆ ਤਾ ਜੀ ਆਪਾਂ ਨੇ ਪੱਖਾ ਫਿੱਟ, ਲਾ ਲਿਆ ਤਾ ਪਾਈਪ ਜੀ ਆਪਾਂ ਨੇ। ਸ਼ੈੱਡ ਜੀ ਆਪਣਾ ਤਕਰੀਬਨ ਭਰ ਗਿਆ ਜੀ ਸਾਰਾ। ਦੇਖੋ, ਸ਼ੈੱਡ 'ਚ ਬਸ ਤਕਰੀਬਨ 8-10 ਕੁ ਟਰਾਲੀਆਂ ਆਉਣਗੀਆਂ, ਅੱਜ ਭਰ ਜਾਣਾ ਜੀ ਸਾਰਾ ਸ਼ੈੱਡ। ਜਿਹੜੀ ਬਚੂਗੀ ਤੂੜੀ ਆਪਾਂ ਉਰੇ ਲਾ ਲਾਂਗੇ। ਉਹ ਗੱਡੇ ਪਏ ਨੇ ਬਾਂਸ ਦੇ ਡੰਡੇ, ਪੱਲੜ ਲਾ ਕੇ ਉਰੇ ਤਾਰ ਲਾਂਗੇ ਆਪਾਂ ਤੂੜੀ ਜਿਹੜੀ ਬਚੂਗੀ, ਕਿਉਂਕਿ ਆਪਣੇ ਡੰਗਰਾਂ ਨੇ ਖਾਈ ਜਾਣੀ ਹੈ ਜੀ ਉਹ ਤੂੜੀ 10-15 ਦਿਨਾਂ ਦੇ ਵਿੱਚ। ਉੱਧਰ ਟਰੈਕਟਰ ਜੋੜਦਾ ਤਾ ਜੀ ਆਪਣੇ ਪੱਖੇ ਨਾਲ, 5310 ਨਾਲ। ਉੱਧਰੋਂ ਟਰਾਲੀ ਵੀ ਪਾਉਂਦੇ ਜੀ ਆਪਾਂ, ਰੀਪਰ ਦਿਆ ਤਾਂ ਹੱਕ ਆਪਾਂ ਨੇ, ਚਲਾਤਾ ਤਾ ਜੀ ਰੀਪਰ। ਆਪਾਂ ਹੁਣ ਲੈ ਕੇ ਚੱਲਦੇ ਆਪਾਂ ਖਾਲੀ ਟਰਾਲੀ, ਫਿਰ ਭਰੀ ਵੀ ਲਿਆਵਾਂਗੇ ਜੀ, ਕਿਉਂਕਿ ਟਾਈਮ ਤੇ ਨਿਬੜ ਜੂਗਾ ਕੰਮ ਆਪਣੇ ਥੋੜ੍ਹਾ ਜਿਹਾ, ਛੇਤੀ ਚਲਾਤਾ ਤਾ ਜੀ ਰੀਪਰ। ਬਣੇ ਰਹੋ ਆਪਣੇ ਵੀਡੀਓ ਦੇ ਨਾਲ। ਨਾਲੇ ਵੀਰੇ ਇੱਕ ਬੇਨਤੀ ਜੀ, ਆਪਣੇ ਚੈਨਲ ਨੂੰ subscribe, share, comment ਤੇ ਲਾਈਕ ਜ਼ਰੂਰ ਕਰਿਓ ਵੀਰੇ। ਵੱਧ ਤੋਂ ਵੱਧ ਵੀਡੀਓ ਦੇਖਿਆ ਕਰੋ। ਵੀਡੀਓ ਦੇਖਣ ਲਈ ਜੀ ਆਪਣਾ ਬਹੁਤ ਬਹੁਤ ਤੁਹਾਡਾ ਧੰਨਵਾਦ ਹੈ ਜੀ, ਜਿਹੜਾ ਆਪਣੀ ਵੀਡੀਓ ਨੂੰ ਦੇਖਦਾ ਜੀ। ਪਾ ਲਈ ਤੀ ਜੀ ਟਰਾਲੀ ਆਪਾਂ ਨੇ, ਚੱਲੇ ਆ ਜੀ ਆਪਾਂ ਟਰਾਲੀ ਲੈਣ ਤੂੜੀ ਦੀ ਭਰੀ ਹੋਈ। ਹੱਕ ਲਿਆ ਤਾ ਜੀ ਮੋਟਰ ਤੋਂ ਟਰੈਕਟਰ। ਅੱਜ ਇੱਕ ਹਵਾ ਬਹੁਤ ਚੱਲ ਰਹੀ ਹੈ ਵੀਰੇ। ਅੱਜ ਜਿੱਥੇ ਜਿੱਥੇ ਆਪਾਂ ਤੂੜੀ ਬਣਾਉਂਦੇ ਹਾਂ, ਉੱਥੇ ਉੱਥੇ ਹਵਾ ਜ਼ਰੂਰ ਚੱਲਦੀ ਆ ਪੂਰੀ ਤੇਜ਼। ਅੱਜ ਵੀ ਫੁੱਲ ਹਨੇਰੀ ਓ ਚੱਲ ਰਹੀ ਆ। ਦੇਖੋ ਦਰਖਤ ਹਿਲਦੇ ਐਨ ਪੂਰੇ। ਆ ਗਏ ਤੇ ਜੀ ਆਪਾਂ ਰੀਪਰ ਲਵੇ, ਚੱਲ ਰਿਹਾ ਜੀ ਬਾਬੇ ਦੀ ਕਿਰਪਾ ਨਾਲ ਰੀਪਰ ਆਪਣਾ। ਇਹ ਤੀਜੀ ਟਰਾਲੀ ਲੱਗੀ ਵੀ ਹੈ ਜੀ ਆਪਣੀ, ਦੋ ਭਰਤੀਆਂ ਤੀਆਂ। ਪਹਿਲਾਂ ਟਰੈਕਟਰ ਦਾ ਜਿਹੜਾ ਪੱਖੇ ਵਾਲੇ ਦਾ ਉਹਦਾ ਕ੍ਰਾਸ ਟੁੱਟ ਗਿਆ ਤਾ ਜੀ, ਨਿਕਲਦੇ ਕ੍ਰਾਸ ਵਿੱਚੋਂ ਨਿਕਲ ਗਿਆ ਤਾ। ਉਹ ਵੈਲਡ ਕਰਾਉਣ ਲੱਗ ਗਿਆ, ਉੱਥੇ ਲੱਗ ਗਿਆ ਟਾਈਮ ਆਪਾਂ ਨੂੰ ਘੰਟਾ ਸਾਰਾ ਜੀ, ਨਹੀਂ ਤਾਂ ਇੱਕ ਹੋਰ ਭਰ ਦਿੰਦੇ ਆਪਾਂ। ਚਲੋ ਜੋ ਕੁਝ ਵੀ ਹੁੰਦਾ ਚੰਗੇ ਲਈ ਉਹ ਹੁੰਦਾ। ਇਹ ਲਾਣ ਚੋਂ ਤਕਰੀਬਨ ਕਿੱਲੇ ਚੋਂ ਡੇਢ ਪੌਣੇ ਦੋ, ਦੋ ਕੁ ਟਰਾਲੀਆਂ ਦੇ ਲਵੇ ਟਰਾਲੀਆਂ ਭਰ ਰਹੀਆਂ ਨੇ ਜੀ। ਵਧੀਆ ਲਾਣ ਆ ਜੀ, ਚਲੋ ਫਿਰ ਵੀ ਠੀਕ ਹੈ। ਜਿਵੇਂ ਪਛੇਤੀ ਕਣਕ ਦੀ ਆਪਣੀ ਬਹੁਤ ਵਧੀਆ ਤੂੜੀ ਨਿਕਲ ਰਹੀ ਹੈ, ਪਹਿਲਾਂ ਬਹੁਤ ਵਧੀਆ ਕਣਕ ਨਿਕਲੀ ਜੀ ਆਪਣੇ ਇਹਦੇ ਵਿੱਚੋਂ। ਜਿਵੇਂ ਆਪਣੀ ਪਛੇਤੀ ਕਣਕ ਦੀ ਜੀ ਆਪਣੀ ਬਹੁਤ ਵਧੀਆ ਤੂੜੀ ਹੈ, ਬਹੁਤ ਵਧੀਆ ਕਣਕ ਹੁੰਦੀ ਹੈ। ਇੱਧਰ ਜੌਂ ਵਾਲਾ ਲਾਣ ਆ ਜੀ, ਇਹ ਕਣਕ ਤੋਂ ਬਾਅਦ ਫਿਰ ਇੱਧਰ ਜੌਂ ਵਾਲੇ 'ਚ ਕਰਾਂਗੇ ਆਪਾਂ ਤੂੜੀ।
ਸੁੱਕਿਆ ਪਿਆ ਜੀ ਲਾਣ, ਠੀਕ ਚੱਲ ਰਿਹਾ ਟਰੈਕਟਰ। ਭਰ ਗਿਆ ਤਾ ਮਿੱਤਰੋ ਆਪਣੇ ਸ਼ੈੱਡ, ਲੱਗ ਤੇ ਜੀ ਬਾਹਰ ਤਾਰਨ ਟਰਾਲੀਆਂ ਆਪਾਂ। ਆਪਣੀਆਂ ਪੰਜ ਸੱਤ ਕੁ ਟਰਾਲੀਆਂ ਹੋਣਗੀਆਂ ਜੀ, ਤਾਰ ਦਾਂਗੇ ਬਾਹਰ। ਲੱਗੇ ਹੋਏ ਨੇ ਜੀ ਆਪਣੇ ਬੰਦੇ ਤਾਰਨ। ਇੱਕੋ ਜਗ੍ਹਾ ਢੇਰ ਜਿਹਾ ਲਾ ਰਹੇ ਹਾਂ ਜੀ, ਜ਼ਿਆਦਾ ਵੀ ਦੂਰ ਤੱਕ ਨਾ ਜਾਵੇ ਤੂੜੀ, ਵੀ ਆਪਣੇ ਨੇੜੇ ਨੇੜੇ ਹੀ ਰਹੇ ਜੀ ਤੂੜੀ। ਕਰੀਏ ਅੱਗੇ ਛੋਟੂ? ਚਲੋ ਥੋੜ੍ਹੀ ਜਿਹੀ ਅੱਗੇ ਕਰ ਦਈਏ ਜੀ ਟਰਾਲੀ ਆਪਾਂ, ਕਿਉਂ ਫਿਰ ਤਾਰਨੀ ਸੌਖੀ ਹੋ ਜੂਗੀ ਜੀ ਟਰਾਲੀ। ਇੱਦਾਂ ਥੋੜ੍ਹੀ ਜਿਹੀ ਔਖੀ ਹੋ ਰਹੀ ਹੈ ਤਾਰਨੀ, ਉੱਪਰ ਨੂੰ ਚੜ੍ਹਾ ਰਹੇ ਹਾਂ ਤੂੜੀ, ਫਿਰ ਔਖਾ ਕਰਦੀ ਆ। ਕਰਦੀ ਜੀ ਫਿਰ ਅੱਗੇ ਟਰਾਲੀ। ਹਾਂਜੀ, ਲਾਤਾ ਤਾ ਢੇਰ ਆਪਣੇ ਬਾਹਰ, ਸ਼ੈੱਡ ਗਿਆ ਤਾ ਜੀ ਭਰ ਆਪਣਾ। ਤਾਰ ਰਹੇ ਨੇ ਟਰਾਲੀ ਆਪਣੇ ਬੰਦੇ, ਆਪਣੇ ਮੁਲਾਜ਼ਮ ਲੱਗੇ ਹੋਏ ਨੇ ਜੀ ਟਰਾਲੀ ਤਾਰਨ। ਇੱਧਰ ਇੰਟਰਨੈਸ਼ਨਲ ਖੜ੍ਹੇ ਜੀ, ਖਰੋੜ ਫਾਰਮ। ਤੂੜੀ ਦੇ ਦੋ ਤਿੰਨ ਕੁ ਟਰਾਲੀਆਂ ਹੋਰ ਹੋਣਗੀਆਂ ਜੀ। ਆ ਫਿਰ ਇਹਨੂੰ ਆਪਾਂ ਢੇਰ ਨੂੰ ਢੱਕ ਦਾਂਗੇ ਉੱਪਰੋਂ ਪੱਲੜ ਨਾਲ ਉੜਨ ਤੇ, ਵੀ ਉੜੇ ਨਾ ਜੀ ਤੂੜੀ ਆਪਣੀ। ਅੱਜ ਹੋ ਗਿਆ ਤੇ ਜੀ ਆਪਣਾ ਹੁਣ ਫਾਈਨਲ ਡੇ ਦਾ ਜੀ, ਅੱਜ ਆਪਣਾ ਲਾਸਟ ਡੇ। ਅੱਜ ਨਿਬੜ ਗਿਆ ਤੇ ਜੀ ਆਪਣਾ ਜਿਹੜਾ ਆਪਣੇ ਜੌਂ ਤੇ ਕਣਕ ਦੀ ਤੂੜੀ ਰਹਿੰਦੀ ਤੀ, ਉਹ ਆਪਣੀ ਅੱਜ ਨਿਬੜ ਗਈ ਜੀ। ਫਾਈਨਲ ਹੋ ਗਿਆ ਤਾ ਜੀ ਕੰਮ ਕਲੀਅਰ ਸਾਰਾ। ਇੱਕ ਵੀਰੇ ਫੇਰ ਬੇਨਤੀ ਹੈ ਜੀ, ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤੇ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਵੀਡੀਓ ਨੂੰ, ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ ਵੀਰੇ। ਇੱਦਾਂ ਦੇ ਵਧੀਆ ਵਧੀਆ ਵਲੌਗਸ ਪਾਇਆ ਕਰਾਂਗੇ ਜੀ ਆਪਾਂ ਆਪਣੇ ਚੈਨਲ ਤੇ, Sinder Kharoud vlogs ਤੇ। ਤਾਰ ਰਿਹਾ ਛੋਟੂ ਤੂੜੀ। हाँ भई छोटू।
हाँ जी।
आज है फाइनल डे।
आज है फाइनल डे, सच है जी।
आज निपट जाएगा सारा तूड़ी का।
आज निपट जाएगा।
फिर अपना चला जाईं बिहार।
हाँ जी।
ਇਹਨੂੰ ਰੋਕਿਆ ਹੋਇਆ ਤਾ ਜੀ 2 ਦਿਨਾਂ ਵਾਸਤੇ ਆਪਾਂ ਨੇ, ਵੀ ਤੂੜੀ ਦਾ ਕੰਮ ਕਰਵਾ ਜੇ, ਫੇਰ ਵਗ ਜੇ, ਇਹਨੇ ਜਾਣਾ ਬਿਹਾਰ, कोई काम है इसको। फिर बोलता है बिहार से आएंगे, ਉਰੀ आएंगे बिहार से 10 दिन लगा के। ਸ਼ਾਮ ਦੇ 6:30 ਹੋ ਗਏ ਤੇ ਜੀ। ਲੱਗੇ ਜੀ ਬਲੌਗ ਦੀ ਸਮਾਪਤੀ ਕਰਨ ਜੀ। ਇੱਕ ਵਾਰ ਹੋਰ ਬੇਨਤੀ ਜੀ, ਆਪਣੀ ਵੀਡੀਓ ਵੱਧ ਤੋਂ ਵੱਧ ਦੇਖਿਆ ਕਰੋ ਜੀ, ਨਾਲੇ ਚੈਨਲ ਨੂੰ ਕਰਿਆ ਕਰੋ ਸਬਸਕ੍ਰਾਈਬ ਜੀ। ਵੀਡੀਓ ਦੇਖਣ ਲਈ ਜੀ ਧੰਨਵਾਦ ਜੀ। ਮਿਲਦੇ ਹਾਂ ਕਿਸੇ ਹੋਰ ਇੱਕ ਅਗਲੀ ਨਵੀਂ ਵੀਡੀਓ ਦੇ ਵਿੱਚ।